ਧਾਰ ਕਲਾਂ ਦੇ ਪਿੰਡ ਪੰਜਾਲਾ ਵਿਖੇ ਪਿਛਲੇ ਦੋ ਸਾਲਾਂ ਤੋਂ ਸੰਪਰਕ ਮਾਰਗ ਤੇ ਟੁੱਟੀ ਇੱਕ ਪੁਲੀ ਨੂੰ ਮੁੱਖ ਰੱਖਦਿਆਂ ਜਿਲ੍ਹਾ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਮੰਡੀ ਬੋਰਡ ਤੋਂ ਮਦਦ ਦੀ ਗੁਹਾਰ ਉਕਤ ਪਿੰਡ ਨਿਵਾਸੀਆਂ ਦੇ ਵੱਲੋਂ ਲਗਾਈ ਗਈ ਹੈ। ਪਿੰਡ ਵਾਸੀਆਂ ਨੂੰ ਕਿਸੇ ਕਿਸਮ ਦੀ ਰਾਹਤ ਜਿਹੜੀ ਉਹ ਪ੍ਰਦਾਨ ਨਹੀਂ ਹੋਈ ਔਰ ਅੱਜ ਸਮੂਹ ਪਿੰਡ ਨਿਵਾਸੀਆਂ ਨੇ ਆਪਣੇ ਤੌਰ ਤੇ ਉਕਤ ਟੁੱਟੀ ਹੋਈ ਪੁਲੀ ਦੀ ਮੁਰੰਮਤ ਦਾ ਕੰਮ ਜਿਹੜਾ ਸ਼ੁਰੂ ਕੀਤਾ ਹੈ। ਪਿੰਡ ਨਿਵਾਸੀਆਂ ਨੇ ਆਰੋਪ ਲਗਾਇਆ ਕਿ ਲਿਖਤ ਸ਼ਿਕਾਇਤ ਦੇਣ ਤੋਂ ਬਾਅਦ ਵੀ ਕਿਸੇ ਨੇ ਉੱਚ ਅਧਿਕਾਰੀਆਂ ਦੇ ਵੱਲੋਂ ਉਕਤ ਸਥਾਨ ਦਾ ਦੌਰਾ ਨਹੀਂ ਕੀਤਾ ਗਿਆ। Satish Patwal, K R T News Network.
Ki problem ਆ ਰਹੀ ਬਾਬਾ ਜੀ?
ਆਵਾ ਦੀ ਹੈ ਕਿ ਸਾਡੇ ਰਸਤੇ ਕੋਈ ਮਤਲਬ ਸਰਕਾਰ ਨਹੀਂ ਪੁੱਛਦੀ। ਵੋਟਾਂ ਦੀ ਵਾਰੀ ਆ, ਹਰ ਬੰਦਾ ਆਉਂਦਾ, ਹਰ ਮਹੱਲੇ 'ਚ ਆਈ ਸ਼ਰਾਬਾਂ ਵੰਡਦਾ। ਇਹ ਸੋਚਦੇ ਕਿ ਵੋਟ ਲਈਏ ਤਾਂ ਮੁੜੀ ਕੀ ਭੈਣ ਪਾਏ ਦੇ ਖੂਹ ਵਿੱਚ। ਇੱਥੇ ਦੇਖੋ, ਸਾਡੇ ਸੜਕਾਂ ਦੇ ਰਸਤੇ ਸਾਰੇ ਬੰਦ। ਇਹ ਪੁਲੀ ਅੱਜ ਤਿੰਨ ਸਾਲ ਹੋ ਗਏ ਟੁੱਟਦੀ, ਤੇ ਪਿਛਲੇ ਸਾਲ ਮਾੜੀ ਮੋਟੀ ਸਰਪੰਚ ਨੇ ਪੈਸੇ ਲਾ ਕੇ ਤੇ ਬਣਾਈ, ਅੱਜ ਫੇਰ ਲੱਗੇਦਾ। ਤੇ ਹੁਣ ਮਤਲਬ ਕਿੰਨੇ ਕੁ ਪੈਸੇ ਘਰੋਂ ਲਾਉਣੇ ਨੇ?
ਅੱਜ ਇਹ ਤੁਸੀਂ ਆਪਣੇ ਪੈਸਿਆਂ ਨਾਲ ਬਣਾ ਰਹੇ ਹੋ?
ਆਪਣੇ ਪੈਸੇ ਦੀ ਹੈ, ਔਰ ਸਰਕਾਰ ਕੇ ਦੇ ਦੀ ਸਾਕੀ? ਸਰਕਾਰ ਨੇ ਕੱਖ ਵੀ ਨਹੀਂ। ਸਰਕਾਰ ਹਾਂ ਹਾਂ ਕਰਦੀ ਹੈ, ਜਦੋਂ ਮੁੜੀ ਕੇ ਬਾਤ ਨਹੀਂ ਪੁੱਛਦੀ। ਇਹ ਹੈ ਤੇ ਇਹ ਸਮੱਸਿਆ ਸਾਡੀਆਂ ਨਾ, ਤੇ ਇਹ ਵੋਟਾਂ ਦੀ ਵਾਰੀ ਆਉਂਦੇ ਤਾਂ ਬਸ ਮਤਲਬ ਲੋਕਾਂ ਨੂੰ ਲਾਉਂਦੇ ਚੁਸਕੂ ਤੇ ਟਪਾਉਂਦੇ ਆਰ ਪਾਰ, ਇੱਕ ਦੂਜੇ ਨੂੰ ਇਕੱਠਾ ਨਹੀਂ ਹੋਣ ਦਿਆ ਦੇ। ਤੇ ਇਹ ਹੈ ਕਿ ਹੁਣ ਅਸੀਂ ਦੇਖਾਂਗੇ ਜਦੋਂ ਅੱਗੇ ਜੇ ਅਸੀਂ ਜਿੰਦੇ ਰਹੇ ਤਾਂ ਪੂਰੀ ਸਰਕਾਰ ਨਾਲ ਟੱਕਰ ਲਾਂਗੇ। ਇੰਨੀ ਗੱਲ ਨਹੀਂ ਹੋ ਸਕਦੀ ਕਿ ਸਰਕਾਰ ਭੈਣ ਕਹਿੰਦੀ ਹੈ ਕਿ ਅਸੀਂ ਬੜੇ ਹਾਂ। ਤੇ ਇਹ ਹੈ ਕਿ ਮਤਲਬ ਆਉਣ ਦੇ ਟਾਈਮ 'ਚ ਮਤਲਬ ਇਹ ਹੈ ਕਿ ਸਰਕਾਰਾਂ ਨੂੰ ਦੇਖਣਾ ਚਾਹੀਦਾ ਕਿ ਮਤਲਬ ਕੀ ਮੁਸ਼ਕਲਾਂ ਪਿੰਡਾਂ 'ਚ, ਕੀ ਮੁਸ਼ਕਲਾਂ ਹੋਆ ਦੀਆਂ ਨੇ, ਕੀ ਨਹੀਂ ਹੋਆ ਦੀਆਂ ਨੇ।
ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਇੱਥੇ ਕੋਈ?
ਕੋਈ ਨਹੀਂ ਆਉਂਦਾ ਇਹ।
ਕੋਈ ਲੀਡਰ ਕੋਈ?
ਕੋਈ ਲੀਡਰ ਨਹੀਂ ਆਇਆ। ਲੀਡਰਾਂ ਨੂੰ ਹੁਣ ਆਉਣਾ ਜੇ ਮਤਲਬ ਇਲੈਕਸ਼ਨ ਆਉਂਗੇ ਤੇ ਤਾਂ ਲੀਡਰਾਂ ਨਾਲ ਲੱਭਣਾ ਮਾੜੇ ਮੋਟਿਆਂ ਕਿ ਇੱਕ ਦੂਜੇ ਫਟਵਾਉਣਾ ਹੈ, ਆਪਣੀ ਆਪਣੀ ਪਾਰਟੀ ਦੇ ਬੰਦੇ ਇਕੱਠੇ ਕਰਨੇ ਨੇ, ਤੇ ਉਹ ਮੁੜੀ ਕੇ ਦਸ ਸਾਲ ਨਹੀਂ ਲੱਭਣਾ ਉਹਨਾਂ ਨੇ।
ਠੀਕ। ਹਾਂਜੀ, ਕੀ ਨਾਮ ਹੈ ਸਰ?
ਮੇਰਾ ਨਾਮ ਕਰਨੈਲ ਸਿੰਘ, ਗ੍ਰਾਮ ਪੰਚਾਇਤ ਪੰਜਾਲਾ, ਬਲਾਕ ਧਾਰ ਕਲਾਂ, ਜ਼ਿਲ੍ਹਾ ਪਠਾਨਕੋਟ ਤੋਂ ਆ।
ਸਰ, ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਜਿਹੜੀ ਆ, ਉਹ ਪੁਲੀ ਜਿਹੜੀ ਹੈ, ਇਹ ਮਤਲਬ ਪਿਛਲੇ ਸਾਲ ਰੁੜੀ ਸੀ ਔਰ ਜ਼ਿਆਦਾ ਜਿਹੜੀ ਉਹ ਅੱਜ ਤੋਂ ਦੋ ਸਾਲ ਪਹਿਲਾਂ ਰੁੜੀ ਸੀ। ਮਹਿਕਮੇ ਨੂੰ ਵੀ ਦੱਸਿਆ ਕਿ ਇਹ ਖਤਰੇ ਦਾ ਕੰਮ ਹੈ, ਉਹਨਾਂ ਪਰ ਰਿਪੇਅਰ ਨਹੀਂ ਕੀਤੀ ਸਮੇਂ ਸਿਰ ਅਤੇ ਅੱਜ ਲੱਖਾਂ ਦਾ ਜਿਹੜਾ ਕੰਮ ਬਣ ਗਿਆ। ਪਿਛਲੇ ਸਾਲ ਬਿਲਕੁਲ ਰੁੜ ਗਈ ਸੀ ਅਤੇ ਪਿਛਲੇ ਸਾਲ ਵੀ ਜਿਹੜਾ ਮਹਿਕਮੇ ਨੇ ਦੇ ਅਧਿਕਾਰੀਆਂ ਨੇ ਗੈਰ ਜ਼ਿੰਮੇਦਾਰਾਂ ਰੋਲ ਨਿਭਾਇਆ। ਸਿਰਫ ਇੱਥੇ ਟਿੱਪਰ ਦੇ ਬਜਰੀ ਦੇ ਗਏ ਅਤੇ ਪੈਪ ਛੱਡ ਗਏ, ਬਾਕੀ ਜਿਹੜਾ ਸਾਰਾ ਕੰਮ ਹੈ ਉਹ ਮੈਨੂੰ ਆਪਣੇ ਖਰਚੇ 'ਤੇ ਕਰਾਉਣਾ ਪਿਆ। ਔਰ ਮੈਨੂੰ ਵੀ ਬੜਾ ਹੀ ਦੁੱਖ ਹੈ ਇਸ ਗੱਲ ਦਾ ਕਿ ਇਹ ਧਾਰ ਬਲਾਕ ਇੱਕ ਜੋ ਪਛੜਿਆ ਹੋਇਆ ਪਿੰਡ ਆ, ਜੇਕਰ ਸਰਕਾਰਾਂ ਦੀ ਇਹ ਨੀਤੀ ਹੋਵੇ, ਅਧਿਕਾਰੀ ਕੰਮ ਨਾ ਕਰਨਾ ਚਾਹਣ, ਤਾਂ ਫਿਰ ਜਿਹੜੇ ਗਰੀਬ ਲੋਕ ਨੇ, ਲਤਾੜੇ ਲੋਕ ਨੇ, ਕਿੱਥੇ ਜਾਣਗੇ? ਇਹਨਾਂ ਦਾ ਵਿਕਾਸ ਦਾ ਕੰਮ ਕਿੱਦਾਂ ਹੋਊਗਾ? ਆਹ ਇਹ ਟੁੱਟਿਆ ਸੜਕ, ਇੱਕ ਹਫ਼ਤਾ ਭਰ ਜਿਹੜੇ ਸਾਡੇ ਸਕੂਲੀ ਬੱਚੇ ਨੇ ਉਹ ਘਰ ਰਹੇ ਨੇ ਔਰ ਗੈਰ ਹਾਜ਼ਰ ਰਹੇ ਨੇ। ਬਜ਼ੁਰਗ ਬੰਦੇ ਇੱਥੋਂ ਲੰਘ ਨਹੀਂ ਸਕਦੇ। ਇੱਥੇ ਦੋ ਮੋਟਰਸਾਈਕਲ ਜਿਹੜੇ ਨੇ ਉਹ ਪਿਛਲੇ ਸਮੇਂ ਦੇ ਵਿੱਚ ਡਿੱਗੇ ਨੇ। ਵੱਖਰੀ ਗੱਲ ਹੈ ਕਿ ਕਿਸਮਤ ਚੰਗੀ ਸੀ, ਉਹਨਾਂ ਦੀ ਜਾਨ ਬਚ ਗਈ ਆ। ਤੋ ਮੈਂ ਇੱਕ ਵਾਰ ਫਿਰ ਜਿਹੜਾ ਉਹ ਬੇਨਤੀ ਕਰਾਂਗਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਤੇ ਪਾਰਟੀ ਦੇ ਜ਼ਿੰਮੇਵਾਰ ਬੰਦੇ ਠਾਕੁਰ ਅਮਿਤ ਮੰਟੂ ਜੀ ਹੋਰਾਂ ਨੂੰ ਕਿ ਸਾਡੀ ਜਿਹੜੀ ਗੱਲ ਆ ਨੇੜੇ ਹੋ ਕੇ ਸੁਣੋ, ਕਿਉਂਕਿ ਸਾਡੇ ਲੋਕਾਂ ਦੇ ਵਿੱਚ ਜਦੋਂ ਇਹ ਇੱਕ ਗੈਰ ਜਮਹੂਰੀਅਤ ਢੰਗ ਦਾ ਤਰੀਕਾ ਜਿਹੜਾ ਉਹ ਆ ਰਿਹਾ ਆ, ਲੋਕ ਸਮਝਦੇ ਨੇ। ਕਈ ਬਜ਼ੁਰਗ ਜਿਹੜੇ ਨੇ ਸਾਡੇ ਕਹਿ ਰਹੇ ਨੇ ਕਿ ਇਹਨਾਂ ਸਰਕਾਰਾਂ ਨਾਲੋਂ ਤਾਂ ਅੰਗਰੇਜ਼ਾਂ ਦੀ ਸਰਕਾਰ ਚੰਗੀ ਸੀ, ਲੋਕਾਂ ਦੀ ਸੁਣਦੀ ਤਾਂ ਸੀ। ਬੋਲੀ ਅੰਨੀ ਜਿਹੜੀ ਸਰਕਾਰ ਆ ਸਾਡੀ ਗੱਲ ਹੀ ਨਹੀਂ ਸੁਣ ਰਹੀ। ਇਹ ਬੜੇ ਦੁੱਖ ਦੀ ਗੱਲ ਆ। ਬਾਕੀ ਕੰਮ ਤਾਂ ਤੁਸੀਂ ਰਹਿਣ ਦਿਓ ਜਿਹੜੇ ਨੇ ਵਿਕਾਸ, ਇਹ ਇੱਕ ਵਿਕਾਸ ਦਾ ਕੰਮ ਜਿਹੜਾ ਜੁੜਿਆ ਹੋਇਆ, ਇਹ ਇੱਕ ਬਹੁਤ ਜ਼ਰੂਰੀ ਕੰਮ ਆ। ਔਰ ਮੈਂ ਦੁਬਾਰਾ ਬੇਨਤੀ ਕਰਾਂਗਾ ਹਲਕਾ ਇੰਚਾਰਜ ਨੂੰ ਕਿ ਸਰ ਸਾਡੇ ਇਸ ਕੰਮ ਵੱਲ ਧਿਆਨ ਦਿਓ ਅਤੇ ਇਹ ਗਰੀਬ ਲੋਕਾਂ ਦੀ ਮਦਦ ਕਰੋ ਤਾਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਰੂਟੀਨ ਵਿੱਚ ਸਕੂਲ ਆ ਜਾ ਸਕਣ।
ਕੀ ਨਾਮ ਹੈ ਜੀ?
ਰੇਖਾ ਦੇਵੀ, ਪਿੰਡ ਪਿੰਡ ਪਟੋਲੀ ਤੋਂ।
ਹਾਂਜੀ, ਕੀ ਮੁਸ਼ਕਿਲ ਆ ਰਹੀ ਹੈ?
ਮੁਸ਼ਕਲ ਇਹ ਹੈ, ਸਾ- ਸਾਡਾ ਰਸਤਾ ਨਹੀਂ ਬਣ ਰਿਹਾ, ਸਾਨੂੰ ਅ, ਦ- ਰਸਤੇ ਦੀ ਬੜੀ ਦਿੱਕਤ ਪੈ ਰਹੀ ਹੈ। ਮੈਂ ਹੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਲੀਜ਼ ਸਾਡਾ ਰਸਤਾ ਬਣਾ ਦਿਓ। ਸਾਡੇ ਬੱਚਿਆਂ ਨੂੰ ਬੜੀ ਮੁਸ਼ਕਲ ਹੈ, ਸਾਡੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਦਿੱਕਤ ਆ ਰਹੀ ਹੈ। ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ, ਜਦ ਤੁਸੀਂ ਸਾਨੂੰ ਨ- ਰਸਤਾ ਬਣਾ ਕੇ ਨਹੀਂ ਦੇਣਾ, ਅਸੀਂ ਕਿਸੇ ਨੂੰ ਵੋਟ ਨਹੀਂ ਡਾਲਣਾ।
ਕਿਸੇ ਨੂੰ ਪ੍ਰਸ਼ਾਸਨ ਕੋਲ ਜਾਂ ਕੋਈ ਨਿਯਮ ਦੇ ਨਾਲ ਮਿਲਿਓ ਕੋਈ?
ਪ੍ਰਸ਼ਾ ਸਾਨੂੰ ਕੋਈ ਉਹ ਸਹੂਲਤ ਨਹੀਂ ਮਿਲੀ ਹੈ ਕਿਸੇ ਕੋ- ਕੋਲੋਂ ਵੀ। ਸਾਡੇ ਸਰਪੰਚ ਸਾਹਿਬ ਜਾਣਦੇ ਆ।
ਪ੍ਰਸ਼ਾਸਨ ਆਇਆ ਕੋਈ ਇੱਥੇ?
ਕੋਈ ਇੱਥੇ ਨਹੀਂ ਆਇਆ। ਦ- ਦੇਖਣ ਵਾਸਤੇ ਤਾਂ ਆਏ ਹੋਣਗੇ, ਸਾਨੂੰ ਪਤਾ ਨਹੀਂ, ਪਰ ਇੱਥੇ ਕੁਛ ਨਹੀਂ ਕੀਤਾ ਪ੍ਰਸ਼ਾਸਨ ਨੇ ਆ ਕੇ। ਸਾਡੇ ਸਰਪੰਚ ਸਾਹਿਬ ਨੇ ਆਪਣੇ ਪੱਲੋਂ ਪੈਸੇ ਲਗਾ ਕੇ ਪਿਛਲੇ ਸਾਲ ਵੀ ਬਣਵਾਈ ਸੀ ਔਰ ਇਸ ਸਾਲ ਫਿਰ ਬਣਵਾਇਆ ਬਣਵਾ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦੀ ਹਾਂ ਕਿ ਪਲੀਜ਼ ਇਹਨਾਂ ਇਸ ਰਸਤੇ ਦਾ ਕੁਛ ਗੌਰ ਕਰੋ, ਨਹੀਂ ਤਾਂ ਸਾਡੇ ਵੱਲੋਂ ਵੋਟ ਨਹੀਂ ਦਿੱਤੇ ਜਾਣਗੇ ਕਿਸੇ ਨੂੰ ਵੀ।
ਕੀ ਨਾਮ ਹੈ ਜੀ?
ਮੈਂ ਜੋਗਿੰਦਰ ਸਿੰਘ, ਗ੍ਰਾਮ ਪੰਚਾਇਤ ਪੰਜਾਲਾ, ਧਾਰ ਬਲਾਕ, ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਮੁਸ਼ਕਿਲ ਆ ਰਹੀ ਹੈ?
ਸਾਡੀ ਸਮੱਸਿਆ ਇਹ ਪੁਲੀ ਦੀ ਸਮੱਸਿਆ ਹੈ। ਸਮੱਸਿਆ ਤੇ ਬਹੁਤ ਨੇ, ਜਿੰਨੀਆਂ ਮਰਜ਼ੀ ਸਮੱਸਿਆ ਸਮੱਸਿਆ ਦੱਸੀਏ, ਪਰ ਇਹ ਆਮ ਸਮੱਸਿਆ ਜਿਹੜੀ ਹੈ ਪੁਲੀ ਦੀ ਪਈ ਹੈ, ਜਿਹਦੇ ਵਿੱਚ ਸਾਡੇ ਬੱਚੇ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਤਿੰਨ ਕਿਲੋਮੀਟਰ ਦਾ ਘੁੰਮ ਕ- ਕ- ਕੱਟ ਕੇ ਤੇ ਜਾ ਰਹੇ ਨੇ ਸਕੂਲਾਂ ਨੂੰ, ਕਿ ਹਫ਼ਤਾ ਭਰ ਬ- ਬੱਚੇ ਜਿਹੜੇ ਸਕੂਲਾਂ ਤੋਂ ਅਬਸੈਂਟ ਰਹੇ ਨੇ, ਉਹਨਾਂ ਦੀ ਪੜ੍ਹਾਈ ਦੱਸੋ ਤੁਸੀਂ ਕਿੰਨੀ ਪਿੱਛੇ ਗਈ ਹੋਊਗੀ। ਅਤੇ ਜੇਕਰ ਸਾਡਾ ਇਹ ਕੰਮ ਨਹੀਂ ਹੋਇਆ, ਅਸੀਂ ਆਉਣ ਵਾਲੇ ਅ, ਜ- ਲ- ਅ, ਚ- ਚੋਣਾਂ ਦੀ ਅਸੀਂ ਸਾਡਾ ਪਿੰਡ ਜਿਹੜਾ ਪੂਰਾ ਪੰਜਾਲਾ ਜਿਹੜਾ ਬਾਈਕਾਟ ਕਰ ਰਿਹਾ ਹੈ, ਬਾਈਕਾਟ ਕਰਾਂਗੇ ਅਸੀਂ। ਧੰਨਵਾਦ।